ਇੱਕ ਪਿੱਛੇ ਜਿਹੇ ਮੁੱਦਾ ਚੱਲਿਆ ਸੀ ਗੇ ਪਰੇਡ ਦਾ। ਤੁਸੀਂ ਸਾਰਿਆਂ ਨੇ ਉਸ ਬਾਰੇ ਅਪਡੇਟਾਂ ਦੇਖੀਆਂ ਹੋਈਆਂ ਵੀ ਕਿਸ ਬੰਦੇ ਨੇ ਇਹ ਆਰਗੇਨਾਈਜ਼ ਕੀਤਾ ਸੀ, ਸਭ ਦੇ ਨਾਮ ਨਸ਼ਰ ਹੋ ਗਏ ਨੇ। ਮੈਂ ਇਸ ਗੇ ਪਰੇਡ ਤੇ ਇੱਕ ਥੋੜ੍ਹੀ ਜਿਹੀ ਆਪਦੇ ਰਾਏ ਦੇਣੀ ਚਾਹੂੰਗਾ, ਸਾਰੇ ਜਾਣੇ ਜ਼ਰੂਰ ਸੁਣਿਓ। ਇਹ ਗੇ ਪਰੇਡ ਤੇ ਆਪਾਂ ਬਾਅਦ ਚੋਂ ਜਾਂਦੇ ਹਾਂ, ਪਹਿਲਾਂ ਇੱਕ ਗੱਲ ਸਮਝ ਲਈਏ ਬੇਸਿਕ ਇਸ ਦਾ। ਇੱਕ ਹੁੰਦੇ ਆ ਬੰਦੇ, ਇੱਕ ਹੁੰਦੀਆਂ ਫੀਮੇਲਸ, ਇਹ ਦੋ ਕਮਿਊਨਿਟੀਆਂ ਹੁੰਦੀਆਂ, ਜਾਂ ਤੀਜੇ ਹੁੰਦੇ ਆ ਟਰਾਂਸਜੈਂਡਰ, ਠੀਕ ਹੈ। ਇਹ ਤਿੰਨੇ ਬਾਏ ਬਰਥ ਹੁੰਦੇ ਆ, ਇਹ ਬਾਅਦ ਚ ਜਾ ਕੇ ਨਹੀਂ ਬਣਦੇ। ਤੁਸੀਂ ਇੱਕ ਗੱਲ ਨੋਟ ਕਰਿਓ, ਇਹ ਕੁੜੀਆਂ ਕਦੇ ਵੀ ਗੇ ਨਹੀਂ ਬਣਦੀਆਂ, ਮੁੰਡੇ ਹੀ ਕਿਉਂ ਬਣਦੇ ਆ? ਪਹਿਲਾਂ ਹੁੰਦਾ ਸੀ, ਪਹਿਲਾਂ ਵਾਲੇ ਜ਼ਮਾਨੇ 'ਚ ਵੀ ਗੇ ਹੁੰਦੇ ਸੀ, ਪਰ ਉਦੋਂ ਮਾਂ ਪਿਓ ਦਾ ਡਰ ਹੁੰਦਾ ਸੀ ਜਾਂ ਆਪਣੇ ਸਮਾਜ ਦਾ ਬਹੁਤ ਡਰ ਹੁੰਦਾ ਸੀ, ਤਾਂ ਇਹ ਫੀਲਿੰਗ ਅੰਦਰ ਨੱਪੀ ਹੀ ਰਹਿ ਜਾਂਦੀ ਸੀ ਇਹਨਾਂ ਦੇ। ਪਰ ਹੁਣ ਆ ਕੇ ਥੋੜ੍ਹਾ ਜਿਹਾ ਜ਼ਿਆਦਾ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਵੀ ਇਹਨਾਂ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ ਤੇ ਜ਼ਿਆਦਾ ਪ੍ਰਮੋਟ ਹੋਣ ਕਰਕੇ ਥੋੜ੍ਹੇ ਜਿਹੇ ਜ਼ਿਆਦਾ ਚੰਬਲ ਗਏ। ਇੱਕ ਮੈਡ ਸੰਧੂ ਆ ਜਾਂ ਕਈ ਕਈ ਗੇ ਨੇ ਜਿਹੜੇ ਕਿ ਡਬਲ ਮੀਨਿੰਗ ਗੱਲਾਂ ਕਰਦੇ ਆ। ਤੁਸੀਂ ਇੱਕ ਗੱਲ ਨੋਟ ਕਰਿਓ, ਗੇ ਹੋਣਾ ਚਲੋ ਕੋਈ ਪਾਪ ਨਹੀਂ ਵੀ ਠੀਕ ਹੈ, ਚੱਲ ਬੰਦੇ ਦੀ ਫੀਲਿੰਗ ਹੋ ਗਈ ਆ, ਪਰ ਜਦੋਂ ਇਹ ਗੇ ਬਣਦੇ ਆ, ਉਸ ਤੋਂ ਬਾਅਦ ਜਿੰਨਾ ਕੁ ਗੰਦ ਇਹ ਬਕਦੇ ਆ, ਆਪਦੇ ਮੂੰਹ ਰਾਹੀਂ ਜਿੰਨਾ ਗੰਦ ਪਾਉਂਦੇ ਆ, ਉਹ ਚੀਜ਼ ਸਮਾਜ ਨੂੰ ਦੁੱਖ ਦਿੰਦੀ ਆ। ਤੁਸੀਂ ਆਪ ਨੋਟ ਕਰੋ, ਇਹ ਮੈਡ ਸੰਧੂ ਹੀ ਆ ਮੇਰੇ ਜਿਹਦਾ ਨਾਮ ਯਾਦ ਹੈ, ਉਸਦਾ ਮੰਨ ਲਓ ਉਸਦੇ ਪੇਜ ਤੇ ਚਲੇ ਜਾਓ ਤੁਸੀਂ, ਹਰ ਇੱਕ ਵੀਡੀਓ ਦੇਖਿਓ ਉਸਦੀ, ਉਹਨੇ ਇੰਨੇ ਕੁ ਡਬਲ ਮੀਨਿੰਗ ਗੱਲਾਂ ਕੀਤੀਆਂ ਹੋਣਗੀਆਂ, ਇੰਨਾ ਕੁ ਗੰਦ ਪਾਇਆ ਹੋਊ। ਕੁੜੀਆਂ ਵਾਲੇ ਸੂਟ ਪਾਉਂਦੇ ਆ, ਕੱਪੜੇ ਪਾਉਂਦੇ ਆ, ਫਿਰ ਕੱਪੜੇ ਵੀ ਇਦਾਂ ਦੇ ਜਿਹੜੇ ਕਿ ਨੰਗ ਪੁਣੇ ਵਾਲੇ। ਤਾਂ ਇਹਨਾਂ ਦੀ ਗਲਤੀ ਨਹੀਂ ਇਹ, ਇਹ ਆਪਦੇ ਆਪ ਨੂੰ ਕਹਿੰਦੇ ਆ ਵੀ ਸਾਨੂੰ ਐਕਸੈਪਟ ਨਹੀਂ ਕਰਦੇ। ਐਕਸੈਪਟ ਕਿੱਥੋਂ ਕਰ ਲਈਏ ਜਦੋਂ ਤੁਹਾਨੂੰ ਅਕਲ ਹੀ ਨਹੀਂ? ਤੁਸੀਂ ਗੰਦ ਪਾਉਣਾ, ਡਬਲ ਮੀਨਿੰਗ ਗੱਲਾਂ ਕਰਨੀਆਂ, ਤਾਂ ਤੁਹਾਨੂੰ ਸਮਾਜ ਕਿਵੇਂ ਐਕਸੈਪਟ ਕਰੇ? ਇਹ ਲੋਕ ਹੁਣ ਜਾ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਤੇ ਆ, ਉੱਥੇ ਜਾ ਕੇ ਡਬਲ ਮੀਨਿੰਗ ਗੱਲਾਂ ਬੋਲਣਾ ਚਾਹੁੰਦੇ ਆ ਜਾਂ ਗੰਦ ਪਾਉਣਾ ਚਾਹੁੰਦੇ ਆ। ਕਰਦੇ ਕੀ ਆ ਪਰੇਡ ਵਿੱਚ ਜਾ ਕੇ? ਮਤਲਬ ਇਹ ਨੱਚੀ ਜਾਣਗੇ। ਇਹ ਕੋਈ ਗੱਲ ਹੈ? ਕੋਈ ਪਰੇਡ ਹੈ? ਇਹਨਾਂ ਦਾ ਕੋਈ ਮੁੱਦਾ ਹੈ? ਜੇ ਮੁੱਦਾ ਹੀ ਹੈ, ਇਹ ਪੰਜਾਬ ਦੇ ਹੀ ਹੈ, ਤਾਂ ਪੰਜਾਬ ਦੇ ਲਈ ਬੋਲੋ। ਇੱਕ ਦੂਜੀ ਗੱਲ ਤੁਸੀਂ ਨੋਟ ਕੀਤੀ ਹੋਣੀ ਆ, ਵੀਡੀਓਜ਼ ਵਾਇਰਲ ਹੋਈਆਂ ਜਿਹੜੀਆਂ, ਉਹ ਸਾਰੀਆਂ ਹੀ ਸਿੱਖ ਮੁੰਡਿਆਂ ਦੀਆਂ ਹੋਈਆਂ। ਉਹ ਤੁਸੀਂ ਆਪ ਸੋਚੋ ਯਾਰ, ਕਿਸ ਸਾਜ਼ਿਸ਼ ਦੇ ਤਹਿਤ ਇਹ ਵੀਡੀਓਜ਼ ਵਾਇਰਲ ਕੀਤੀਆਂ ਜਾ ਰਹੀਆਂ? ਸਿੱਖ ਮੁੰਡੇ ਬਣੇ ਫਿਰਦੇ ਆ, ਦੇਖ ਲਿਓ ਤੁਸੀਂ ਉਹਨਾਂ ਦੇ, ਨਾ ਤਾਂ ਉਹਨਾਂ ਦੇ ਦਾੜ੍ਹੀਆਂ, ਠੀਕ ਹੈ, ਇੱਥੋਂ ਸ਼ੇਵ ਕਰਾਈ ਆ ਜਾਂ ਇੱਥੇ ਕਟਿੰਗ ਕਰਾਈ ਹੋਈ ਆ, ਪੱਗਾਂ ਐਂ ਲੱਗਦੀਆਂ ਜਿਵੇਂ ਨਕਲੀ ਬੰਨ੍ਹੀਆਂ ਹੁੰਦੀਆਂ। ਇਹ ਇਕੱਲੇ ਨਾਮ ਦੇ ਹੀ ਸਰਦਾਰ ਵੱਜਦੇ ਆ, ਪਰ ਇਹ ਅਸਲ ਸਰਦਾਰ ਨਹੀਂ ਹੈਗੇ। ਮੈਂ ਇਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਜੇਕਰ ਤੁਸੀਂ ਆਹ ਗੰਦ ਪਾਉਣਾ ਹੈ, ਡਬਲ ਮੀਨਿੰਗ ਗੱਲਾਂ ਕਰਨੀਆਂ ਜਾਂ ਇਹੋ ਜਿਹੀਆਂ ਹਰਕਤਾਂ ਕਰਨੀਆਂ ਮੁੰਡਿਆਂ ਦੇ ਨਾਲ, ਤਾਂ ਆਪਦੇ ਸਿਰਾਂ ਤੋਂ ਪੱਗਾਂ ਲਾਹ ਦਿਓ, ਨਹੀਂ ਪੱਗਾਂ ਦੇ ਨਾਲ ਤੁਹਾਡੇ ਗਾਟੇ ਉੱਡਣਗੇ। ਇਹ ਮੇਰੀ ਗੱਲ ਨੋਟ ਕਰ ਲਿਓ। ਨਿਹੰਗ ਸਿੰਘ ਬਹੁਤ ਭਖੇ ਹੋਏ ਸੀ, ਤੁਹਾਡੀ ਪਰੇਡ ਦੀ ਪਰੇਡ ਕਰਦੇ, ਫਿਰ ਤੁਹਾਨੂੰ ਪਤਾ ਲੱਗਦਾ। ਤਾਂ ਇਹਨਾਂ ਲੋਕਾਂ ਤੇ ਨੱਥ ਪਾਉਣ ਦੀ ਲੋੜ ਹੈ ਆਪਣੇ ਲੋਕਾਂ ਨੂੰ। ਜੇਕਰ ਇਹਨਾਂ ਗੇਆਂ ਨੂੰ ਨੱਥ ਨਾ ਪਈ ਤਾਂ ਇਹ ਆਪਣੀ ਜਿੰਸ ਮਾਰ ਦੇਣਗੇ। ਬਾਕੀ ਦੂਜੀ ਗੱਲ ਹੈ, ਗੇ ਵੱਧ ਕਿਉਂ ਰਹੇ ਇੰਨੇ ਜ਼ਿਆਦਾ?
ਇਸ ਦੇ ਦੋ ਕਾਰਨ ਨੇ ਮੁੱਖ ਜਿਹੜੇ ਮੈਂ ਮੰਨਦਾ। ਇੱਕ ਤਾਂ ਸੋਸ਼ਲ ਮੀਡੀਆ ਆ, ਕਿਉਂਕਿ ਪਹਿਲਾਂ ਵਾਲੇ ਗੇਆਂ ਦਾ ਪਤਾ ਹੀ ਨਹੀਂ ਚੱਲਦਾ ਸੀ ਵੀ ਗੇ ਆ ਬੰਦਾ। ਹੁਣ ਵਾਲੇ ਗੇ ਸੋਸ਼ਲ ਮੀਡੀਆ ਤੇ ਜਾ ਕੇ ਵੀਡੀਓਜ਼ ਪਾਉਣਗੇ, ਮੱਲੋ ਮੱਲੀ ਆਪ ਹੀ ਗੰਦੀਆਂ ਗੰਦੀਆਂ ਗੱਲਾਂ ਕਰਕੇ ਲੋਕਾਂ ਨੂੰ ਦੱਸ ਦਿੰਦੇ ਆ ਕਿ ਅਸੀਂ ਗੇ ਆ। ਤੇ ਦੂਜਾ ਕਾਰਨ ਹੈ ਆਪਣੇ ਲੋਕਾਂ ਦੀ ਖੁਰਾਕ 'ਚ ਹਾਰਮੋਨ ਚੇਂਜ ਹੋਣਾ ਜਾਂ ਸਰੀਰ ਦੇ ਵਿੱਚ ਹਾਰਮੋਨ ਚੇਂਜ ਹੋਣੇ। ਉਹ ਕਿਵੇਂ? ਤੁਸੀਂ ਆਪ ਦੇਖੋ, ਜਦੋਂ ਤੁਹਾਡੇ ਘਰੇ ਜੰਮ ਹੀ ਗੇ ਪਿਆ ਤਾਂ ਉਹਨੇ ਆਪਣੀ ਜਿੰਸ ਅੱਗੇ ਕਿਵੇਂ ਵਧਾਉਣੀ ਹੈ? ਜਨਾਨਾ ਹੀ ਜੰਮ ਪਿਆ ਤਾਂ ਉਸਨੇ ਆਪਣੇ ਜਵਾਕ ਤਾਂ ਲੈਣੇ ਨਹੀਂ, ਤਾਂ ਤੁਹਾਡੀ ਜਿੰਸ ਉੱਥੇ ਹੀ ਖਤਮ। ਤਾਂ ਸਰਕਾਰਾਂ ਜਾਂ ਖੂਫੀਆ ਏਜੰਸੀਆਂ ਕਹਿ ਦਿੰਦੇ ਆ ਜਿਨ੍ਹਾਂ ਨੂੰ ਆਪਾਂ, ਉਹਨਾਂ ਦਾ ਜ਼ੋਰ ਲੱਗਿਆ ਹੋਇਆ ਵੀ ਇਹਨਾਂ ਨੂੰ ਇੰਨਾ ਕੁ ਨਪੁੰਸਕ ਕਰ ਦਿਓ ਕਿ ਇਹ ਕੱਲ੍ਹ ਨੂੰ, ਤੁਸੀਂ ਆਪ ਦੇਖ ਲਓ, ਗੇ ਕਦੇ ਹੱਕ ਮੰਗਦੇ ਦੇਖੇ ਆ? ਇਹਨਾਂ ਤੋਂ ਹੱਕ ਮੰਗੇ ਹੀ ਨਹੀਂ ਜਾਂਦੇ, ਕਿਉਂਕਿ ਇਹ ਸਾਲੇ ਲੱਛਣ ਹੀ ਪੁੱਠੇ ਕਰਦੇ ਆ। ਜੇ ਆਪ ਸਹੀ ਹੋਣ ਤਾਂ ਹੱਕ ਮੰਗਣ। ਦੂਜੀ ਗੱਲ, ਇਹਨਾਂ ਨੂੰ ਨੱਚਣਾ ਆਉਂਦਾ, ਬਸ ਨਚਾਈ ਚੱਲੋ, ਕੋਈ ਲੈਣਾ ਦੇਣਾ ਨਹੀਂ ਕੀ ਸਮਾਜ ਦੇ ਵਿੱਚ ਚੱਲੀ ਜਾਂਦਾ, ਕੀ ਚੰਗਾ ਹੋ ਰਿਹਾ, ਕੀ ਲੋਕਾਂ ਦੇ ਨਾਲ ਮਾੜਾ ਹੋ ਰਿਹਾ। ਬਾਕੀ ਮੇਰੇ ਇਹ ਵਿਚਾਰ ਸੀ, ਜੇਕਰ ਕਿਸੇ ਨੂੰ ਚੰਗੇ ਨਾ ਲੱਗੇ ਹੋਣ ਗੇ ਪ੍ਰੇਮੀ ਨੂੰ, ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ, ਤਾਂ ਜੋ ਇਹਨਾਂ ਗੇ ਪ੍ਰੇਮੀਆਂ ਨੂੰ ਜਾਂ ਗੇਆਂ ਨੂੰ ਪਤਾ ਲੱਗ ਸਕੇ ਵੀ ਕਿਵੇਂ ਅਕਲ ਟਿਕਾਣੇ ਹੋਊਗੀ ਤੁਹਾਡੀ, ਤੇ ਨਹੀਂ ਨਿਹੰਗ ਸਿੰਘ ਬੈਠੇ ਆ ਤੁਹਾਡੇ ਲਈ, ਚੰਗੀ ਤੁਹਾਡੀ ਪਰੇਡ ਕਰਾਉਣਗੇ। ਤਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।